ਅੰਮ੍ਰਿਤਸਰ ਕਮਿਸ਼ਨਰ ਰੇਟ ਅਧੀਨ ਆਉਂਦੇ ਸੀ ਸਟਾਫ ਨੂੰ ਉਸਨੇ ਵੱਡੀ ਸਫਲਤਾ ਨਾਲ ਲੱਗੀ ਜਦੋਂ ਪੁਲਿਸ ਨੇ 5 ਕਿਲੋ 200 ਗ੍ਰਾਮ ਹੈਰੋਇਨ ਦੇ ਕੇਸ ਵਿੱਚ ਚਾਰ ਲੋਕਾਂ 'ਤੇ ਮਾਮਲਾ ਦਰਜ ਕੀਤਾ ਇਸ ਸਬੰਧੀ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਭੁੱਲਰ ਨੇ ਜਾਣਗੇ ਕਿ ਇੱਕ ਮਹਿਲਾ ਸਹਿਚਾਰਕਾਂ ਨੂੰ ਕਾਬੂ ਕੀਤਾ ਗਿਆ ਹੈ ਚੋਕੀ ਨਜਰਲਾ ਕਮਜ਼ਾ ਨਹੀਂ ਤਾਂ ਕਿ ਸਾਰੇ ਵਿਅਕਤੀ ਦੀ ਪਛਾਣ ਮਨਦੀਪਪੁਰ ਆਲਮ ਅਰੋੜਾ ਤੇ ਮਨਮੀਤਪੁਰ ਗੋਲਦੇ ਰੂਪੀ ਵਿਚ ਹੋਈ ਹੈ ਅਤੇ ਇੱਕ ਹੋਰ ਦੀ ਪਛਾਣ ਅਜੇ ਗੁਪਤ ਰੱਖੀ ਗਈ ਹੈ ਉਨਾ ਸਕੇ ਮਨਦੀਪਪੁਰ ਦੇ ਪਤੀ ਮੌਤ ਹੋਣ ਤੋਂ ਬਾਅਦ ਮਨਦੀਪ ਉਹ ਆਪਣੇ ਆਸ਼ਿਕ ਨਾਲ ਮਿਲ ਕੇ ਨਸ਼ੇ ਤੰਗ ਕਰਦੀ ਜਿਸ ਵਿੱਚ ਕੁਦਰਤ ਆਲਮ ਹੁੰਦਾ ਤੇ ਮੰਤਰੀ ਪਰੋਗੋਨ ਵੀ ਸ਼ਾਮਿਲ ਕੀਤਾ ਹੋਇਆ ਸੀ ਅਤੇ ਹੁਣ ਪੁਲਿਸ ਨੇ ਇਹਨਾਂ ਚਾਰਾਂ ਲੋਕਾਂ ਦੇ ਮਾਮਲਾ ਦਰਜ ਕਰਕੇ ਵਿਰੀਕੀ ਨਾਲ ਜਾਂਚ ਸ਼ੁਰੂ ਕਰ ਦਿੱਤੀ ਹੈ ਆਮ ਸਾਹਿਬ ਦੀ ਜਿਹੜੀ ਨਸ਼ਾ ਵਿਰੋਧੀ ਜਿਹੜਾ ਯੁੱਧ ਛੇੜਿਆ ਗਿਆ ਉਹਦੇ ਤਹਿਤ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਕਾਮਯਾਬੀ ਭੱਤੀ ਮਿਲੀ ਹੈ 5 ਕਿਲੋ 200 ਗ੍ਰਾਮ ਹੀਰੋਇਨ ਬਰਾਮਦ ਕੀਤੀ ਗਈ ਹੈ ਔਰ ਤਿੰਨ ਦੋਸ਼ੀ ਇਹਦੇ ਵਿੱਚ ਗ੍ਰਿਫਤਾਰ ਕੀਤੇ ਗਏ ਨੇ ਇਹਦੀ ਇਹਦੀ ਕਿੰਗਪਿਨ ਇਸ ਡਰੱਗ 카ਟਲ ਦੀ ਉਹ ਮਨਦੀਪ ਕੌਰ ਹੈ ਜੋ ਕਿ ਇੱਕ ਵਿੱਡੋ ਹੈ ਇਬਨ ਕਲਾਂ ਦੇ ਵਿੱਚ ਮੈਰਿਡ ਸੀਗੀ ਚਭਾਲ ਦੇ ਕੋਲ ਔਰ ਖਾਲੜਾ ਇਹਦੇ ਪੇਕੇ ਨੇ ਬਿਲਕੁਲ ਇੰਟਰਨੈਸ਼ਨਲ ਬਾਰਡਰ ਦੇ ਉੱਤੇ ਇਹ ਇਹਦੇ ਨਾਲ ਜਿਹੜੇ ਦੋ ਗ੍ਰਿਫਤਾਰੀਆਂ ਹੋਈਆਂ ਆ আলম अरोड़ा ਤੇ ਮਨਮੀਤ ਇਲੀਅਸ ਗੋਲੂ ਇਹ ਦੋਨੋਂ ਬੰਦੇ ਇਹਦੇ ਨਾਲ ਕੰਮ ਕਰਦੇ ਸੀਗੇ ਜਿਹੜੀ ਮੰਦੀਪ ਕੌਰ ਹੈ ਇਹਦੇ ਇੱਕ ਕਿਸੇ ਨਾਲ ਰਿਲੇਸ਼ਨਸ਼ਿਪ ਦੇ ਵਿੱਚ ਸੀਗੀ ਏ ਜਿਨੇ ਪਾਕਿਸਤਾਨ ਦੇ ਵਿੱਚ ਬੈਠੇ ਬੜੇ ਨੋਟੋਰੀਅਸ ਸਮਗਲਰਸ ਨਾਲ ਇਹਦਾ ਰਾਫਤਾ ਕਰਾਇਆ ਔਰ ਫੋਨ ਦੇ ذریعے ਇਸ ਡਰੱਗ ਟ੍ਰੇਡ ਦੇ ਵਿੱਚ ਸਰਗਰਮ ਹੋ ਗਈ ਔਰ ਜਿਹੜੇ ਦੋ ਬੰਦੇ ਨੇ ਇਹਦੇ ਨਾਲ ਕੰਮ ਕਰਦੇ ਰਹੇ ਇਹਨਾਂ ਦਾ ਰਾਹੀਂ ਇਹ ਸਾਰਾ ਆਪਣਾ ਕਾਰੋਬਾਰ ਹੈ ਸ਼ਿਫਟਿੰਗ ਹੈ ਜੇ ਕੰਸਾਈਨਮੈਂਟ ਦੀ ਜਾਂ ਕਿਸੇ ਨੂੰ ਹੈਂਡਓਵਰ ਕਰਨ ਦਾ ਇਹ ਕੰਮ ਕਰਦੇ ਰਹੇ ਇਸ ਤੋਂ ਲਗਵਾ ਇਹਨਾਂ ਦਾ ਇੱਕ ਹੋਰ ਅਸੋਸੀਏਟ ਜਿਹੜਾ ਬਾਰਡਰ ਏਰੀਆ ਦਾ ਹੈ ਉਹ ਵੀ ਫਿਕਰ ਹੋਇਆ ਤੇ ਉਹਦੇ ਤੇ ਵੀ ਵਰਕ ਕਰ ਰਹੇ ਆ ਅਸੀਂ ਜਿਹੜੀ ਮੇਨ ਗੱਲ ਸਾਹਮਣੇ ਆਈ ਹੈ ਕਿ ਮਨਦੀਪ ਕੌਰ ਜਿਹੜੀ ਹੈ ਇਹਦੇ ਇੰਨੇ ਡੀਪ ਲਿੰਕ ਬਣਨ ਤੋਂ ਬਾਅਦ ਇਹ ਛਾਟੇ ਤੇ ਇੱਥੇ ਆ ਕੇ ਕਿਰਾਏ ਤੇ ਮਨਮੀਤ ਦੇ ਘਰ ਹੀ ਰਹਿਣ ਲੱਗੀ ਔਰ ਕਾਫੀ ਲੋਕਾਂ ਨਾਲ ਸੰਪਰਕ ਕਰਕੇ ਔਰ ਸਪਲਾਈ ਦੇ ਵਿੱਚ ਪੂਰੀ ਤਰ੍ਹਾਂ ਨੈਟਵਰਕ ਨੂੰ ਆਪ ਚਲਾਉਂਦੇ ਰਹੀ ਆਪ ਸੁਪਰਵਾਈਜ਼ ਕਰਦੇ ਰਹੀ ਜਿਹੜੀ ਇੱਕ ਹੋਰ ਇੰਪੋਰਟੈਂਟ ਗੱਲ ਇਹਦੇ ਸਾਹਮਣੇ ਆਈ ਹੈ ਕਿ ਪੁਲਿਸ ਯੂਨੀਫਾਰਮ ਨੂੰ ਵੀ ਇੰਪਰਸੋਨੇਟ ਕਰਦੇ ਰਹੀ ਐਜ਼ ਅ ਪੁਲਿਸ ਪਰਸਨਲ ਯੂਨੀਫਾਰਮ ਪਾ ਕੇ ਕਿਤੇ ਜਾਣਾ ਆਉਣਾ ਤਾਂ ਕਿ ਸ਼ੱਕ ਨਾ ਪਵੇ ਔਰ ਪੁਲਿਸ ਨੂੰ ਕਿਤੇ ਚਖਮਾ ਦੇ ਸਕੇ ਜਿਹੜਾ ਤੁਹਾਨੂੰ ਮੈਂ ਦੱਸਿਆ ਕਿ ਐਸੋਸੀਏਟ ਰਹਿੰਦਾ ਉਹਦੇ ਤੇ ਵੀ ਅਸੀਂ ਕਾਫੀ ਡੀਪਲੀ ਕੰਮ ਕਰ ਰਹੇ ਆਂ ਉਦਾਸੀ ਨਾਮ ਨਹੀਂ ਡਿਸਕਲੋਸ ਕਰ ਰਹੇ बिकॉज ਸਾਰਾ ਆਪਰੇਸ਼ਨਲ ਅੱਗੇ ਉਹਦੇ ਤੇ ਫਰਦਰ ਚੱਲ ਰਹੀ ਹੈ ਔਰ ਮੈਨੂੰ ਕਾਫੀ ਉਮੀਦ ਹੈ ਕਿ ਇਸ ਦੇ ਵਿੱਚ ਹੋਰ ਰਿਕਵਰੀ ਆਉਣ ਵਾਲੇ ਦਿਨ ਸਾਨੂੰ ਹੋਏਗੀ ਜੇ ਆਪਾਂ ਇਹਨਾਂ ਦਾ ਪਛੋਕਰ ਦੇਖੀਏ ਬੰਦੀਪ ਕੌਰ ਜਿਵੇਂ ਤੁਹਾਨੂੰ ਦੱਸਿਆ ਵਾਈਫ ਆਫ ਲੇਟ ਦਵਿੰਦਰ ਸਿੰਘ ਹੈ ਵਿਡੋ ਹੈਗੀ ਹੈ 27 ইয়ার্স ਦੀ এজ ਆ 27 ਸਾਲ 12ਵੀਂ ਪਾਸ ਹੈ ਸੈਲੂਨ ਤੇ ਕੰਮ ਕਰਦੀ ਹੈ ব্যাকਗਰਾਉਂਡ ਪਿਛਲਾ ਕੋਈ ਐਨਡੀਪੀਐਸ ਜਾਂ ਕੋਈ ਕ੍ਰਿਮੀਨਲ ਕੇਸ ਨਹੀਂ ਹੈ ਸਿਮਿਲਰਲੀ ਆਲਮਰੋੜਾ ਜਿਹੜਾ ਇਹ ਜਨਤਾ ਕਲਨੀ ਛਾਟਦਾ 23 ਸਾਲ ਦਾ ਔਰ ਕੰਮ ਨਹੀਂ ਕੋਈ ਕਰਦਾ ਵਿਹਲਾ ਬਿਲਕੁਲ ਇਹ ਪੁਰਾਣਾ ਕੇਸ ਵੀ ਕੋਈ ਨਹੀਂ ਮਨਮੀਤ ਗੋਲੂ ਹੈ 21 ਸਾਲ ਦਾ ਇਹ ਇੱਕ ਕਪੜੇ ਦੀ ਕਿਸੇ ਫੈਕਟਰੀ ਦੇ ਵਿੱਚ ਯੂਨਿਟ ਚ ਕੰਮ ਕਰਦਾ ਪਿਛਲਾ ਕੇਸ ਇਹਦੇ ਤੇ ਵੀ ਕੋਈ ਨਹੀਂ ਸੋ ਇਹਦੇ ਸਾਰੇ ਜਿਹੜੀ ਕਾਰਗੁਜ਼ਾਰੀ ਹੈ ਸਾਡੇ ਡੀਸੀਪੀ ਰਵਿੰਦਰਪਾਲ ਜੀ ਨਵਜੋਤ ਜੀ ਏਡੀਸੀਪੀ ਹਰਮਿੰਦਰ ਸਾਡੇ ਏਸੀਪੀ ਸਾਹਿਬ ਅਮੋਲਕਦੀਪ ਇਨਸਪੈਕਟਰ ਸਾਹਿਬ ਤੇ ਸਾਰੀ ਇਹਨਾਂ ਦੀ ਟੀਮ ਇਹਨਾਂ ਨੇ ਬੜਾ ਵਧੀਆ ਇਹ ਆਪਰੇਸ਼ਨ ਨੂੰ ਅੰਜਾਮ ਦਿੱਤਾ ਔਰ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਆਉਣ ਵਾਲੇ ਟਾਈਮ 'ਚ ਇਹਦੇ ਚ ਹੋਰ ਰਿਕਵਰੀਜ਼ ਤੇ ਅਰੈਸਟ ਦੀ ਉਮੀਦ ਹੈ ਫਿਰ ਮਨਦੀਪ ਬਰੈਸਟ ਨਹੀਂ ਕੀਤੀ ਗਈ ਕੀ ਬਿਲਕੁਲ ਕੀਤੀ ਗਈ ਹੈ ਜੀ ਉਹ ਫਿਰ ਥੋੜੀ ਜਿਹੀ ਉਹ ਪ੍ਰੋਬਲਮ ਸੀਗੀ ਜੀ ਹੈਲਥ ਦੀ ਕੱਲ ਦੀ ਤੇ ਉਸ ਕਰਕੇ ਸਰ ਇਹ ਵੜਦੀ પા ਕੇ ਮਤਲਬ ਕਿ ਕਿੱਦਾਂ ਦੀ ਨਹੀਂ ਵੜਦੀ ਪਰ ਇਹ ਨਾ ਇੰਡੀਕੇਸ਼ਨ ਸਾਨੂੰ ਆਈ ਹੈ ਉਹ ਹੋਣੇ ਜੇ ਰਿਕਵਰੀ ਕਰਨੀ ਹੈ बिकॉज ਆਫ ਥੋੜੀ ਜਿਹੀ ਦੀ ਤਬੀਅਤ ਦੇ ਵਿੱਚ ਪ੍ਰੋਬਲਮ ਸੀਗੀ ਫੋਟੋਗ੍ਰਾਫਸ ਦੇ ਵਿੱਚ ਜਿਹੜੀ ਆ ਫੋਨ ਦੇ ਵਿੱਚ ਇਹਦੀ ਵਰਦੀ ਦੀਆਂ ਫੋਟੋਸ ਅਸੀਂ ਦੇਖੀਆਂ ਉੱਤੇ ਅਸੀਂ ਵਰਕ ਕਰ ਰਹੇ ਹਾਂ ਬੇਸਿਕਲੀ ਤਾਂ ਇਹ ਤੁਹਾਨੂੰ ਪਤਾ ਹੀ ਹੈ ਕਿ ਕ੍ਰਿਮੀਨਲਸ ਕੋਈ ਨਾ ਕੋਈ ਮੋਡਸ ਬ੍ਰੈਂਡੀ ਤੇ ਛਾਤਰ ਹੋ ਕੇ ਆਪਣੀ ਆਪ ਨੂੰ ਕਨਸੀਲ ਕਰਕੇ ਔਰ ਆਪਣਾ ਜਿਹੜਾ ਨਫੇਰੀਅਸ ਐਕਟੀਵਿਟੀਜ਼ ਨੇ ਜਾਂ ਇਲੀਗਲ ਐਕਟੀਵਿਟੀ ਨੂੰ ਅੰਜਾਮ ਦਿੰਦੇ ਰਹੇ ਕਿੰਨੇ ਕਿ ਖਸਫੀ ਹੈ ਕਿ ਔਰਤ ਜਿੱਦਾਂ ਦੇ ਸ਼ੱਕ ਘਾਟੀ ਕੀਤਾ ਜਾਂਦਾ ਪਹਿਲੇ ਕਿਉਂਕਿ ਬੱਚੇ ਦਾ ਕਾਰਟੂਨ ਦੇਖਣ ਨੂੰ ਮਿਲਿਆ ਸੀ ਪਹਿਲੀ ਗੱਲੀ ਜਦ ਤੱਕ ਸੀਗਾ ਸਰ ਗੱਲੀ ਵਰਦੀ ਪਾਉਂਦੀ ਕਿ ਕੋਈ ਸਟਾਰ ਵੀ ਠੱਗਾ ਦੇ ਪਾਉਂਦੀ ਉਹ ਉਹਦੇ 'ਚ ਹੈਗਾ ਸਟਾਰ ਲੱਗਿਆ ਜੀ ਤੇ ਉਹਦੇ ਤੇ ਕੰਮ ਕਰ ਰਹੇ ਆ ਅੱਪਾ ਬਣਾ ਔਰਤਾਂ ਦਾ ਨੈਟਵਰਕ ਕਿਵੇਂ ਕਿਹਨੇ ਚੈਲੰਜ ਚੱਲ ਰਿਹਾ ਦੇਖੋ ਪੁਲਿਸ ਵਾਸਤੇ ਹਮੇਸ਼ਾ ਹੀ ਚੈਲੰਜ ਹੁੰਦਾ ਜੀ ਕਿਉਂਕਿ ਇੱਕ ਤਰ੍ਹਾਂ ਦੀ ਕ੍ਰੋਸ ਬਾਰਡਰ ਪ੍ਰੌਕਸੀ ਵਾਰੀ ਚੱਲ ਰਹੀ ਹੈ ਕਿ ਉਧਰੋਂ ਬਾਰ-ਬਾਰ ਬਾਰ-ਬਾਰ ਡਰੋਨ ਰਾਹੀਂ ਇੰਨੀਆਂ ਕਨਸਾਈਨਮੈਂਟਸ ਪੁਸ਼ ਹੋ ਰਹੀਆਂ ਹੈ ਉਹਦੇ ਚ ਚੈਲੰਜ ਪੁਲਿਸ ਵਾਸਤੇ ਰਹਿੰਦਾ ਪਰ ਮੈਨੂੰ ਬੜੇ ਫਕਰ ਨਾਲ ਇਹ ਗੱਲ ਕਹਿਣਾ ਕਿ ਪਰਮਾਤਮਾ ਦੀ ਮਿਹਰ ਨਾਲ ਸਾਡੇ ਟੀਮ ਬਹੁਤ ਵਧੀਆ ਹੈ ਔਰ ਸਾਰੇ ਬੜੇ ਮਿਹਨਤੀ ਆਫੀਸਰ ਨੇ ਸਾਰਿਆਂ ਨੇ ਬੜੀ ਮਿਹਨਤ ਕੀਤੀ ਹੈ ਸਪੈਸ਼ਲੀ ਮੋਲਕਜੀਤ ਦੀ ਟੀਮ ਤੇ ਇਹਨਾਂ ਦੇ ਜਿਹੜੇ ਨਾਲ ਸਾਡੇ ਮੁਲਾਜ਼ਮ ਨੇ ਉਹਨਾਂ ਨੇ ਬਹੁਤ ਦਿਨ ਰਾਤ ਮਿਹਨਤ ਕੀਤੀ ਹੈ ਤੇ ਇੱਕ ਵੱਡੀ ਸਾਈਜ਼ੇਬਲ ਰਿਕਵਰੀ ਹੈ ਉਮਰ ਕਿੰਨੀ ਹੈ ਤੇ ਪੜ੍ਹਾਈ ਲਿਖਾਈ ਕਿੰਨੀ ਕਰ 27 ਸਾਲ ਮੈਂ ਤੁਹਾਨੂੰ ਦੱਸਿਆ 12ਵੀਂ ਪਾਸ ਹੈ ਜੀ ਤੇ ਜਿਹੜੀ ਅਸੀਂ ਰਿਕਵਰੀ ਕੀਤੀ ਹੈ ਪਿਛਲੇ ਸਮੇਂ ਦੇ ਵਿੱਚ ਆ ਇਹ ਜਿਹੜੀ ਛੜੀ ਇਹ ਜੋ ਹੋਈ ਹੈ じゃ ਕਿਸੇ ਨੇ ਇਸ ਤਰ੍ਹਾਂ ਦੇ ਜਾਂਚ ਚਾਇਆ ਕਿ ਡਰੋਨ ਇੱਥੋਂ ਤੱਕ ਪਹੁੰਚੋ ਕਿ ਲੈਂਡ ਬਾਰਡਰ ਤੋਂ ਹੀ ਜਾਂਦੇ ਆ ਲੈ ਇਹ ਲੈਂਡ ਬਾਰਡਰ ਤੋਂ ਹੀ ਜਾ ਰਹੇ ਨਹੀਂ ਨਹੀਂ ਇਹ ਕੋਲ ਸਵਾਲ ਹੈ ਕਿ ਆਖਿਰ ਇਹ ਟਾਕਸ ਕਿਉਂ ਆਈ ਐਡਾ ਵੱਡਾ ਕਿਵੇਂ ਸਟੈਟ ਮੈਂ ਤੁਹਾਨੂੰ ਦੱਸਿਆ ਨਾ ਜੀ ਇਹਦਾ ਜਦੋਂ ਇਹ ਵਿੰਡੋ ਬਣ ਹੋ ਗਈ ਉਸ ਤੋਂ ਬਾਅਦ ਇਹਦਾ ਕੋਈ ਰਿਲੇਸ਼ਨਸ਼ਿਪ ਚ ਆ ਗਈ ਕਿਸੇ ਬੰਦੇ ਨਾਲ ਉੱਤੇ ਅਸੀਂ ਕੰਮ ਕਰ ਰਹੇ ਹਾਂ ਉਹ ਗੁਰੂ ਸਾਹਿਬ ਉਹ ਜਿਹੜਾ ਨਾਮ ਤੋਂ ਦੋਸਤ ਹੈ ਜੀ ਹਾਂਜੀ ਉਹਨੇ ਇਹਦਾ ਸਾਰਾ ਸੰਪਰਕ ਬਾਹਰ ਕਰਵਾਇਆ ਕਿੰਨੇ ਦਿਨ ਤੇ ਕਲਿਨਿਕ ਤੇ ਤੇ ਕਿਸੇ ਸਰਵਰ ਤੋਂ ਬਿਜਲੀ ਚਾਰ ਚਾਰਕ ਮਹੀਨੇ ਤੋਂ ਪੰਜ ਮਹੀਨੇ ਤੋਂ ਕਹਿੰਦੇ ਅਸੀਂ ਕਾਫੀ ਐਕਟਿਵ ਨਹੀਂ ਉਹ ਮੁੰਡੇ ਜਿਹੜੇ ਦੋਨੇ ਨਾਲ ਲਾਏ ਆ ਸੀਆਈਏ ਦੇ ਮੌਲਕਾਉਣਾ ਦੀ ਟੀਮ ਦਾ ਜੀ ਸਾਰਾ ਹਾਂ ਜੀ ਗੋਲੂ ਨਾਮ ਦਾ ਲੜਕਾ ਉਹਦਾ ਕੀ ਹੋ ਰਿਹਾ ਹੈ ਜੀ ਜਿਸ ਨਾਮ ਲੈ ਕੇ ਗੋਲੂ ਤੋ ਨਾ ਕਿ ਹੋ ਰਿਹਾ ਹੈ ਉਹ ਗੋਲੂ ਦੇ ਘਰ ਮਨਮੀਤ ਗੋਲੂ ਜਿਹੜਾ ਹੈ ਉਹਦੇ ਘਰ ਇਹ ਰਹਿੰਦੀ ਸੀ ਮਨਦੀਪ ਕੌਰ ਔਰ ਇਹ ਗੋਲੂ ਤੇ ਆਲਮ ਜਿਹੜੇ ਦੋਨੋਂ ਇਹਦੇ ਵਾਸਤੇ ਕੰਮ ਕਰਦੇ ਸੀਗੇ ਸਾਰਾ ਕਨਸਾਈਨਮੈਂਟ ਇਧਰ ਉਧਰ ਕਰਨੀ ਕਲੈਕਟ ਕਰਨੀ ਲੁਕਾਉਣੀ ਅੱਗੇ ਡਿਲੀਵਰ ਕਰਨੀ ਉਹ ਸਾਰਾ ਕੰਮ ਇਹੀ ਕਰਦੇ ਸੀ ਸਰ ਹੋਰ ਵੀ ਇਹ ਨਾਲ ਕੋਈ ਲੇਡੀਜ਼ ਐਸੋਸੀਏਟ ਕਰ ਰਹੀ ਸੀ ਆਪਣੇ ਨਾਲ ਗੈਂਗ ਉਹਦਾ ਹਾਸਤੇ ਨਹੀਂ ਲੇਡੀ ਦਾ ਹੋਰ ਕੋਈ ਅਜੇ ਰੋਲ ਨਹੀਂ ਆਇਆ ਦੋ ਜਿਹੜੇ ਮੇਲ ਹੈਗੇ ਉਹਨਾਂ ਨੂੰ ਤੁਹਾਨੂੰ ਮੈਂ ਦੱਸਿਆ ਉਹਦੇ ਤੇ ਕੰਮ ਅਸੀਂ ਕਰ ਥੈਂਕ ਯੂ ਜੀ